ਬਾਬਾ ਜੀ, ਸਾਨੂੰ ਸੰਤਾਂ ਦੀ ਵਾਰ ਸੁਣਾ ਦਿਓ, ਅਸੀਂ ਟਰਾਲੀਆਂ ਲਾਣੀਆਂ ਸ਼ਾਮਾਂ ਤੱਕ, ਖੁਰਾਕ ਭਰ ਦਿਓ ਅੰਦਰ, ਸਪਿਰਿਟ ਭਰ ਦਿਓ ਇੱਕ ਵਾਰੀ ਜੀ। ਕਰ ਦਿਓ ਕਿਰਪਾ ਮਹਾਰਾਜ ਜੀ।
ਲੰਮੀਆਂ ਲੰਮੀਆਂ ਬਾਹਾਂ
ਵਾਲਾ ਸ਼ੀਣੀ ਮਾਂ ਦਾ ਜਾਇਓ, ਦਮ ਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਕਲਾਇਆ ਓ। ਦਮ ਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਕਲਾਇਆ ਓ।
ਨਾਲ ਖੜਾ ਅਮਰੀਕ ਸਿੰਘ
ਨਾਲ ਖੜਾ ਅਮਰੀਕ ਸਿੰਘ ਜਾਂ ਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਹੱਕਾਂ ਖਾਤਰ
ਲੜਦਾ ਯੋਧਾ ਕਹਿਣ ਕਰਨ ਦਾ ਪੂਰਾ ਸੀ, ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ।